ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਭਲੀ ਭਾਂਤ ਪਤਾ ਹੈ ਵੀ ਹਰ 5 ਸਾਲ ਬਾਅਦ ਆਪਾਂ ਇਲੈਕਸ਼ਨ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ। ਇੱਕ ਪਿੰਡ ਦੀ ਇਲੈਕਸ਼ਨ ਵੀ ਆਉਂਦੀ ਹੈ, ਜਿਹਨੂੰ ਪੰਚਾਇਤ ਦੀ ਇਲੈਕਸ਼ਨ ਆਪਾਂ ਸਿਰ ਮੱਥੇ ਮੰਨਦੇ ਹਾਂ ਵੀ 5 ਸਾਲਾਂ ਬਾਅਦ ਆਪਾਂ ਨੇ ਪਿੰਡ ਦੀ ਪੰਚਾਇਤ ਚੁਣਨੀ ਹੁੰਦੀ ਹੈ। ਤੇ ਉਹਦੇ ਵਿੱਚ ਮੈਨੂੰ ਤਾਂ ਨਿਗਾਹ ਮਾਰ ਕੇ ਸਾਰੀਆਂ ਐਂ ਲੱਗਦਾ ਵੀ ਜਿਵੇਂ ਸਾਰੇ ਪਿੰਡ ਦੇ, ਚਲੋ ਕਿਤੇ ਦੋ ਘੱਟ ਹੋਣੇ, ਕਿਸੇ ਬਰਾਦਰੀ ਦੇ ਦੋ ਵੱਧ ਹੋਣੇ, ਸਾਰੀ ਬਰਾਦਰੀ ਦੇ ਹੀ ਇਕੱਠ ਸੱਦਿਆ ਸੀ, ਸਾਰੀ ਬਰਾਦਰੀ ਦੇ ਹੀ ਇਹ ਕੰਮ ਹੁੰਦਾ ਹੈ। ਤੇ ਉਹਦੇ ਵਿੱਚ ਇਹ ਦੇਖਣਾ ਹੁੰਦਾ ਹੈ ਵੀ ਪਿੰਡ ਦੇ ਜਿਹੜੇ ਸਾਂਝੇ ਤੌਰ ਤੇ ਕੰਮ ਨੇ, ਉਹਦੇ ਲਈ ਆਪਾਂ ਇਹ ਜਿਹੜਾ ਪੰਚਾਇਤ ਚੁਣਦੇ ਹਾਂ। ਇਹ ਕਾਫੀ ਚਿਰ ਦਾ ਚੱਲ ਰਿਹਾ ਸੀਗਾ। ਚਲੋ ਸਰਕਾਰਾਂ ਦੇ ਆਪਦੇ ਕੰਮ ਹੁੰਦੇ ਨੇ, ਅੱਗਾ ਹੋ ਗਿਆ, ਪਿੱਛਾ ਹੋ ਗਿਆ, ਆਹ ਤਰੀਕ ਆ ਗਈ, ਉਹ ਆ ਗਈ। ਹੁਣ ਸਾਰਿਆਂ ਨੂੰ ਪਤਾ ਹੈ ਵੀ 15 ਤਰੀਕ ਨੂੰ ਹੈ ਜਿਹੜੀ ਉਹ ਪੰਚਾਇਤ ਦੀ ਇਲੈਕਸ਼ਨ ਦਾ ਅਨਾਉਂਸ ਹੋ ਚੁੱਕਿਆ। ਆਉਣ ਵਾਲੀ ਜਿਹੜੀ 15 ਤਰੀਕ ਹੈ, ਇਹਨੂੰ ਸਰਪੰਚੀ ਦੇ, ਪੰਚਾਂ ਦੇ ਉਮੀਦਵਾਰ ਦੀਆਂ ਵੋਟਾਂ ਪੈਣਗੀਆਂ। ਪਿੰਡਾਂ ਪਿੰਡਾਂ ਦੇ ਵਿੱਚ ਸਾਰਿਆਂ ਨੂੰ ਪਤਾ ਆਪਣੇ ਪੋਲਿੰਗ ਬੂਥ ਨੇ। ਇੱਕ ਤਾਂ ਮੇਰੀ ਸਾਰਿਆਂ ਨੂੰ ਪਹਿਲਾਂ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬੜੇ ਆਰਾਮ ਨਾਲ ਆਪਾਂ ਨੇ ਉਸ ਦਿਨ ਸਾਰਿਆਂ ਨੂੰ ਭਾਈਚਾਰਕ ਸਾਂਝ ਕਾਇਮ ਕਰਦੇ ਹੋਏ ਆਪਣੀ, ਜਿੱਥੇ ਵੀ ਮਨ ਜਿਹਦਾ ਹੁੰਦਾ ਹੈ, ਦੇਖੋ ਹਨਾ, ਸਾਰੇ ਆਪਾ ਆਪਦਾ ਲਾਉਂਦੇ ਹੁੰਦੇ ਨੇ ਜ਼ੋਰ। ਸਭ ਤੋਂ ਚੰਗੀ ਗੱਲ ਤਾਂ ਇਹ ਹੁੰਦੀ ਹੈ ਵੀ ਜੇ ਪਿੰਡ ਦੇ ਵਿੱਚ ਬਰਾਦਰੀਆਂ ਇਕੱਠੀਆਂ ਹੋ ਕੇ ਇਹਨੂੰ ਪਿੰਡ ਦੀ ਪੰਚਾਇਤ ਨੂੰ ਇਦਾਂ ਚੁਣ ਲੈਣ। ਚਲੋ ਕਈ ਵਾਰੀ ਇਹ ਆਹਮੋ ਸਾਹਮਣੇ ਟੱਕਰ 'ਚ ਵੀ ਵੋਟਾਂ ਆਪਾਂ ਪਾਉਂਦੇ ਹਾਂ, ਅਲੱਗ-ਅਲੱਗ ਗਰੁੱਪ ਅਲੱਗ-ਅਲੱਗ ਆਪਦਾ ਕਰ ਲੈਂਦੇ ਨੇ, ਫਿਰ ਉੱਦਾਂ ਆਪਾਂ ਨੂੰ। ਪਰ ਵੱਡੀ ਗੱਲ ਇਹ ਹੈ ਵੀ ਉਹਦੇ ਵਿੱਚ ਬੜੀ ਸ਼ਾਂਤੀ ਨਾਲ ਪਿੰਡ ਦਾ ਭਾਈਚਾਰਾ ਨਾ ਖਰਾਬ ਹੋਵੇ। ਪਿੰਡ ਦੀ ਉਵੇਂ ਆਪਣਾ ਜਿਵੇਂ ਆਪਣਾ ਪਿੰਡ ਹੈ ਵਧੀਆ, ਸਾਰੇ ਇਲਾਕੇ 'ਚ ਆਪਾਂ ਰਵਾਲ ਹੈ ਜਿਹੜਾ ਮਸ਼ਹੂਰ ਪਿੰਡ ਹੈ, ਪੁਰਾਣਾ ਪਿੰਡ ਹੈ, ਬੜੀ ਇੱਜ਼ਤ ਹੈ ਪਿੰਡ ਦੀ, ਤੇ ਉਹਨੂੰ ਆਪਾਂ ਬਰਕਰਾਰ ਭਾਈਚਾਰੇ ਨੇ ਰੱਖਣਾ ਹੁੰਦਾ। ਤੇ ਜਿਹੜੀ ਇਹ ਪਿੰਡ ਦੀ ਪੰਚਾਇਤ ਹੈ, ਇਹ ਹੁਣ ਕੋਈ ਬਾਹਲਾ ਤਾਂ ਦੱਸਣ ਦੀ ਲੋੜ ਨਹੀਂ। ਹੁਣ ਤੁਸੀਂ ਸਾਰੇ 8-8, 10-10 ਵਾਰੀ, ਪੰਜ-ਪੰਜ ਵਾਰੀ ਵੋਟਾਂ ਪਾ ਚੁੱਕੇ ਵੀ ਪਿੰਡ ਦੇ ਸਾਂਝੇ ਕੰਮਾਂ ਲਈ, ਪਿੰਡ ਦੇ ਵਿੱਚ ਕੋਈ ਇਦਾਂ ਦਾ ਫਸਾਦ ਨਾ ਹੋਵੇ। ਕੋਈ ਬਾਹਰੋਂ ਆਫਤਾਂ ਆਉਂਦੀਆਂ ਨੇ, ਕੋਈ ਕੁਦਰਤੀ ਆਫਤ ਆਉਂਦੀ ਹੈ, ਕਈ ਵਾਰੀ ਪਾਰਟੀਆਂ ਬਾਜ਼ੀਆਂ ਦਾ, ਕਈ ਵਾਰੀ ਵੱਡੇ ਵੱਡੇ ਸਾਂਝੇ ਆਪਣੇ ਕੰਮ ਆ ਜਾਂਦੇ ਨੇ।
ਸਾਂਝੇ ਕੰਮਾਂ 'ਚ ਵੀ ਉਹ ਵੱਧ ਚੜ੍ਹ ਕੇ ਹਿੱਸਾ ਲਵੇ, ਵੀ ਐਦਾਂ ਦੀ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਐਦਾਂ ਦੀ ਆਪਾਂ ਉਹਦੀ ਚੋਣ ਕਰੀਏ। ਪਿੱਛੇ ਵੀ ਆਪਣੇ 5 ਸਾਲ ਦੇ ਵੀ 5.5 ਸਾਲ ਤੋਂ ਵੀ ਉੱਪਰ ਹੋ ਗਿਆ ਟਾਈਮ, ਵਧੀਆ ਪੰਚਾਇਤ ਨੇ ਜਿੰਨਾ ਕੁ ਹੈਗਾ। ਦੇਖੋ, ਪੰਚਾਇਤ ਦਾ ਕੰਮ ਹੁੰਦਾ ਹੈ, ਆਪਣੇ ਤਾਂ ਪਿੰਡ ਦਾ ਵੱਡਾ ਭਾਗ ਇਹ ਵੀ ਹੈਗਾ ਵੀ ਆਪਣੇ ਕੋਲੇ ਘੱਟੋ ਘੱਟ ਹੁਣ ਤਾਂ ਜਿਵੇਂ ਜ਼ਮੀਨਾਂ ਦੇ ਠੇਕੇ ਜ਼ਿਆਦੇ ਨੇ, 20-25 ਲੱਖ ਰੁਪਈਆ ਹਰ ਸਾਲ ਆਪਣੇ ਕੋਲੇ, ਜੇ ਕਹੀਏ 5 ਸਾਲਾਂ 'ਚ ਕਰੋੜ ਰੁਪਈਆ ਤਾਂ ਆਪਣੇ ਕੋਲੇ ਪਿੰਡ ਦੇ ਹੀ ਹੋ ਜਾਂਦਾ ਹੈ। ਉਹਨੂੰ ਵਧੀਆ ਤਰੀਕੇ ਨਾਲ ਐਡਜਸਟ ਕੀਤਾ ਜਾਵੇ, ਵਧੀਆ ਬੰਦੇ ਚੁਣੇ ਜਾਣ, ਉਹ ਬਹੁਤ ਹੈ। ਬਾਕੀ ਫਿਰ ਪੰਚਾਇਤ ਦਾ ਕੰਮ ਹੈ, ਵੱਡੇ ਕੰਮ ਵੀ ਆਉਂਦੇ ਨੇ, ਉਹ ਸਰਕਾਰਾਂ ਤੋਂ ਖਿੱਚ ਕੇ ਲਿਆਉਣੇ ਹੁੰਦੇ ਨੇ। ਕੋਈ ਸੜਕ ਆ ਗਈ, ਕੋਈ ਹੋਰ ਆ ਗਿਆ, ਕੋਈ ਕਿਸੇ ਦੀ ਸਾਂਝੀ ਥਾਈ ਆ ਗਈ, ਕਿਸੇ ਦਾ ਕੋਈ ਸਾਂਝੇ, ਕਈ ਵਾਰੀ ਖਾਸ ਬਰਾਦਰੀਆਂ ਲਈ ਕੋਈ ਖਾਸ ਸਰਕਾਰਾਂ ਦਿੰਦੀਆਂ ਨੇ ਸਹੂਲਤਾਂ, ਉਹਨੂੰ ਖਿੱਚ ਕੇ ਲਿਆਉਣਾ ਆਪਣੇ ਪਿੰਡ ਲਈ, ਇਹ ਵੱਡਾ ਕੰਮ ਪੰਚਾਇਤ ਦਾ, ਬਾਹਰੋਂ ਉੱਪਰੋਂ ਸਰਕਾਰਾਂ ਤੋਂ ਤਾਲਮੇਲ ਕਰਕੇ ਲਿਆਉਣਾ ਹੁੰਦਾ। ਦੇਖੋ, ਆਪਦਾ ਆਪਦਾ ਸਾਰੇ ਜਿੰਨਾ ਕੁ ਜਦੋਂ ਪੰਚਾਇਤ ਬਣਾਉਂਦੇ ਆ, ਜ਼ੋਰ ਲਾਉਂਦੇ ਨੇ, ਕਈ ਵਾਰੀ ਕਿਸੇ ਤੋਂ ਘੱਟ ਰਹਿ ਜਾਂਦਾ, ਕਿਸੇ ਤੋਂ ਵੱਧ ਰਹਿ ਜਾਂਦਾ, ਪਰ ਉਹ ਤੋਂ ਬਾਅਦ ਫਿਰ ਆਪਣੇ ਕੋਲ ਮੌਕਾ ਹੁੰਦਾ ਤੇ 5 ਸਾਲ ਲਈ ਇਹ ਮੌਕਾ ਆਉਂਦਾ। ਇਹਨੂੰ ਬੜੀ ਸਿਆਣਪ ਨਾਲ, ਤੀਬਰਤਾ ਨਾਲ, ਤੇ ਆਪਣਾ ਇਹ ਫਰਜ਼ ਬਣਦਾ ਵੀ ਜਿਹੜਾ ਵੀ ਚੁਣਿਆ ਜਾਵੇ ਆਪਾਂ ਉਹਦਾ ਸਾਥ ਦੇਈਏ। ਮੇਰਾ ਖਿਆਲ ਹੈ ਇਦਾਂ ਦੀ ਦਿੱਕਤ ਪਹਿਲਾਂ ਕਿਤੇ ਆਈ ਹੋਊ, ਚਲੋ ਉਹਨਾਂ ਨੂੰ ਗੱਲਾਂ ਨੂੰ ਛੱਡੋ, ਆਹ 5 ਸਾਲਾਂ 'ਚ ਤਾਂ ਨਹੀਂ ਆਈ ਵੀ ਪਿੰਡ ਵਾਲਿਆਂ ਨੇ ਕਿਤੇ ਕਿਸੇ ਬੰਦੇ ਨੇ ਪੰਚਾਇਤ ਨੂੰ ਕੋਈ ਕਿਹਾ ਹੋਵੇ ਵੀ ਨਹੀਂ ਯਾਰ ਐਂ ਨਹੀਂ ਆਏ ਆ, ਮੇਰੀ ਉੱਚੀ ਮੇਰੀ ਨੀਵੀਂ, ਕੋਈ ਇਦਾਂ ਦੀ ਗੱਲ ਨਹੀਂ ਆਈ। ਜੋ ਆਇਆ ਪੰਚਾਇਤ ਵਾਲਿਆਂ ਨੂੰ ਜਿੱਥੇ ਦੇਖਿਆ ਉੱਥੇ ਵਧੀਆ ਤਰੀਕੇ ਨਾਲ, ਜਿਵੇਂ ਸਹਿਮਤੀ ਤੀ, ਚਾਹੇ ਕਿਸੇ ਗਲੀ ਦੀ ਸਹਿਮਤੀ ਤੀ, ਚਾਹੇ ਕਿਸੇ ਆਪਣਾ ਘਰ ਦੀ ਵੀ ਸਹਿਮਤੀ ਲੈ ਕੇ ਉੱਦਾਂ ਉਹਨਾਂ ਨੇ ਕੰਮ ਕਰਨ ਦੀ ਕੋਸ਼ਿਸ਼ ਕਰਦੀ ਹੁੰਦੀ ਹੈ ਪੰਚਾਇਤ। ਕਦੇ ਉਹ ਨਹੀਂ ਕਰਦੀ ਹੁੰਦੀ ਵੀ ਮੇਰਾ ਇਹਦੇ ਨਾਲ ਦੁਸ਼ਮਣੀ ਹੈ, ਇਹਦੇ ਨਾਲ। ਜਦੋਂ ਚੁਣਿਆ ਗਿਆ ਬੰਦਾ, ਉਹ ਸਾਰਾ ਪਿੰਡ ਉਹਦਾ ਹੀ ਹੁੰਦਾ। ਹੁਣ ਆਪਾਂ ਸਾਰੀਆਂ ਬਰਾਦਰੀਆਂ ਦੇ ਵਿੱਚ ਇੱਥੇ ਮੌਜਜ਼ ਬੰਦੇ ਖੜੇ ਹਾਂ। ਆਪਾਂ ਪਹਿਲਾਂ ਤਾਂ ਸਾਰਿਆਂ ਨੂੰ, ਮੈਂ ਆਪਦੇ ਆਪ ਨੂੰ ਸਾਰਿਆਂ ਨੂੰ ਇਹ ਵਧਾਈ ਦੇਣੀ ਚਾਹੁੰਦਾ, ਖੁਸ਼ੀ ਵੀ ਜ਼ਾਹਰ ਕਰਨੀ ਚਾਹੁੰਦਾ ਵੀ ਆਪਾਂ ਸਾਰੇ ਇੱਕ ਮੰਚ ਤੇ ਇਕੱਠੇ ਹੋਏ ਇਸ ਕੰਮ ਲਈ, ਜਿਹੜਾ ਕਿ ਬਹੁਤ ਅਹਿਮ ਕੰਮ ਹੈ ਪਿੰਡ ਲਈ। ਤੇ ਇਹਦੇ ਲਈ ਦੋ ਚਾਰ ਚੀਜ਼ਾਂ ਜਿਹੜੀਆਂ ਨੇ, ਦੇਖੋ ਜਿੰਨੀ ਕੁ ਮੇਰੀ ਸਿਆਣਪ ਹੈ ਵੀ ਉਹ ਬੰਦਾ ਇੱਕ ਤਾਂ ਘੱਟੋ ਘੱਟ ਥੋੜ੍ਹਾ ਜਿਹਾ ਪਿੰਡ ਨੂੰ ਸਮਾਂ ਦੇ ਸਕਦਾ ਹੋਵੇ, ਵਿਹਲਾ ਹੋਵੇ।
ਹਨਾ। ਕਈ ਵਾਰੀ ਮਾਤੜ ਵਰਗਾ ਕੋਈ ਐਵੇਂ ਚੁਣਿਆ ਜਾਵੇ, ਉਹ ਇੱਥੇ ਇੱਕ ਟੰਗ ਉਹਦੀ ਉਰੇ ਹੋਵੇ, ਇੱਕ ਕਿਤੇ ਹੋਰ ਹੋਵੇ, ਫਿਰ ਉਹ ਐਦਾਂ ਵੀ ਝਾਕੇ। ਦੂਜਾ ਪੁਆਇੰਟ ਇਹ ਵੀ ਹੁੰਦਾ, ਐਦਾਂ ਵੀ ਝਾਕੇ ਵੀ ਹੁਣ ਇਹ ਮੇਰੇ ਮੋਟਰਸਾਈਕਲ 'ਚ, ਗੱਡੀ 'ਚ ਤੇਲ ਕਿਹੜਾ ਪਵਾਊਗਾ, ਹਨਾ। ਇਹ ਵੀ ਦੇਖਣਾ ਹੁੰਦਾ ਵੀ ਚਲੋ ਰੱਜਿਆ ਪੁੱਜਿਆ ਬੰਦਾ, ਆਪਾਂ ਉਹਦੀ ਇੱਕ ਪਛਾਣ ਕਰਕੇ ਵਧੀਆ ਵੀ ਆਪਾਂ ਨੂੰ ਸਾਥ ਦਿਓ, ਆਪਾਂ ਵਿਸ਼ਵਾਸ ਕਰਕੇ ਉਹਨੂੰ ਵੋਟਾਂ ਦੇਣੀਆਂ ਨੇ। ਕਾਫੀ ਚਿਰ ਦੇ ਤੁਹਾਨੂੰ ਪਤਾ ਹੈ ਵੀ ਪਿਛਲੇ ਕਾਫੀ ਸਮੇਂ ਤੋਂ ਪਿੰਡ ਦੇ ਪਹਿਲੀ ਪੰਚਾਇਤ 'ਚ ਵੀ ਸੇਵਾ ਕਰਦੇ ਆ ਰਹੇ ਨੇ। ਮੇਰੀ ਆਪਣੀ ਰਾਏ ਹੈ, ਆਪਦੀ ਆਪਦੀ ਰਾਏ ਸਾਰਿਆਂ ਨੇ ਦੇਣੀ ਹੈ, ਸਾਰਿਆਂ ਨੂੰ ਮੌਕਾ ਮਿਲੂਗਾ, ਸਾਰਿਆਂ ਨੂੰ ਮੌਕਾ ਮਿਲੂਗਾ, ਸਾਰੇ ਆਪਦੀ ਰਾਏ ਦੇ ਸਕਦੇ ਨੇ। ਇਕੱਠ ਇਹ ਨਹੀਂ ਹੈਗਾ ਵੀ ਆਪਾਂ ਸੱਦ ਲਿਆ, ਆਪਾਂ ਬੋਲੇ, ਆਪਾਂ ਨੇ ਜੀ ਫਲਾਣੇ ਦਾ ਨਾਂ ਟੁੱਕਤਾ। ਸਾਰਿਆਂ ਨੂੰ ਮੌਕਾ ਮਿਲੂਗਾ, ਕਿਸੇ ਨੇ ਵੀ ਬੋਲਣਾ ਹੈ। ਮੇਰੀ ਤਾਂ ਇਹੀ ਬੇਨਤੀ ਸੀ ਵੀ ਬੰਦਾ ਵਿਹਲਾ ਹੋਵੇ, ਟਾਈਮ ਕੱਢ ਸਕਦਾ ਹੋਵੇ, 2 ਰੁਪਈਏ ਕੋਲੋਂ ਲਾ ਸਕਦਾ ਹੋਵੇ, ਸਰਬ ਸਾਂਝੀ, ਮਤਲਬ ਉਹ ਕੋਈ ਐਡਾ ਉਹ ਨਾ ਹੋਵੇ ਵੀ ਕਈ ਵਾਰੀ ਮਤਲਬ ਐਵੇਂ ਬੰਦਾ ਉਹ ਵੀ ਹੋ ਜਾਂਦਾ ਵੀ ਬਣ ਗਿਆ ਜੀ, ਮੈਂ ਤਾਂ ਵੀ ਹੁਰਰ ਦੇ ਕਰਾਂ ਹੁਣ, ਚਾਹੇ ਵੋਟਾਂ ਲੈ ਲਈਆਂ ਚਾਹੇ, ਇਹ ਸਾਰੀਆਂ ਚੀਜ਼ਾਂ ਦੇਖਣੀਆਂ ਹੁੰਦੀਆਂ ਨੇ। ਚਲੋ ਬਾਕੀ ਪਿੰਡ ਦਾ ਕਰਮ ਹੁੰਦਾ, ਜਿੰਨਾ ਜਿਹਾ ਕਰਮ ਹੈ, ਕਹਿੰਦੇ ਰਾਜਾ ਉਈਆਂ ਜਿਹਾ ਮਿਲਦਾ ਜਿੰਨਾ ਜਿਹਾ ਕਰਮ ਹੈ, ਹਨਾ। ਸਰਕਾਰਾਂ ਤਾਂ ਕਈ ਵਾਰੀ ਧੱਕੇ ਵੀ ਕਰ ਜਾਂਦੀਆਂ ਨੇ। ਸਰਕਾਰ ਦਾ ਕੰਮ ਹੁੰਦਾ ਧੱਕਾ ਕਰਨਾ, ਸੰਗਤ ਦਾ ਕੰਮ ਹੁੰਦਾ ਉਹਨੂੰ ਸਹਿ ਕੇ ਫਿਰ ਉਹਨੂੰ ਜਦੋਂ ਵੋਟਾਂ ਆਉਂਦੀਆਂ ਨੇ ਜਵਾਬ ਦੇਣਾ। ਹੁਣ ਮੈਨੂੰ ਚਲੋ ਆਪਣੀ ਪਿੰਡ ਆ, ਉਹ ਵੀ ਛੋਟੀ ਦੀਵਾਰ ਚੋਂ ਇੰਨੇ ਫੋਨ ਆਏ ਵੀ ਕਰ ਦਿਓ ਜੀ ਸਾਡਾ ਕੁਛ, ਅਸੀਂ ਤਾਂ ਪਹਿਲਾਂ ਵੀ ਰਿਜ਼ਰਵ ਤੇ। ਮੈਂ ਕਿਹਾ ਚਲੋ ਵੀ ਰਿਜ਼ਰਵ 'ਚ ਕਿਹੜਾ ਕੋਈ ਬੰਦੇ ਕਰਦੇ ਨਹੀਂ, ਵਧੀਆ ਕੀਤੀ ਆ ਸਰਪੰਚੀ। ਨਾ ਜੀ ਧੱਕਾ ਹੋ ਗਿਆ ਜੀ, ਐਂ ਹੋ ਗਿਆ ਜੀ, ਇਹ ਤਾਂ ਫਲਾਣਾ ਹੋ ਗਿਆ ਜੀ। ਮੈਂ ਵੀ ਦੇਖੋ ਸਰਕਾਰਾਂ ਦਾ ਕੰਮ ਹੈ, ਇਹ ਸਰਕਾਰ ਦਾ ਕੰਮ ਹੈ। ਹੁਣ ਅੱਗੇ ਤੁਹਾਡੇ ਹੱਥ 'ਚ ਆ ਗਈ ਬਾਜੀ, ਤੁਸੀਂ ਆਪਦੀ ਪਰਚੀ ਨਾਲ ਜਵਾਬ ਦੇਣਾ, ਪਰਚੀ ਨਾਲ ਤੁਸੀਂ ਆਪਦਾ ਜਵਾਬ ਦੇਣਾ। ਇਸ ਲਈ ਮੇਰੀ ਸਮਝ 'ਚ ਤਾਂ ਇਹੀ ਆਈ ਸੀ ਵੀ ਇਹ ਪਹਿਲਾਂ ਤੋਂ ਵੀ ਕਰ ਰਹੇ ਨੇ ਵੀ ਕਾਕਾ ਗੋਲਡੀ ਆ ਜਿਹੜਾ, ਇਹ ਘਰੋਂ ਵੀ ਆਪਾਂ ਸਮਝਦੇ ਹਾਂ ਵੀ ਚਲੋ ਰੱਜੇ ਪੁੱਜੇ ਨੇ, ਵਧੀਆ। ਵੀ ਜੇ ਇਹਨਾਂ ਤੇ ਸਾਰੇ ਪਿੰਡ ਦੀ ਨਗਰ ਦੀ ਸਹਿਮਤੀ ਹੁੰਦੀ ਹੈ, ਸਰਬਸੰਮਤੀ ਹੋ ਜਾਂਦੀ ਹੈ, ਤਾਂ ਮੇਰਾ ਆਪਦਾ ਵਿਚਾਰ ਹੈ, ਬਾਕੀ ਸਾਰੇ ਆਪਾਂ ਖੜੇ ਹਾਂ ਉਰੇ। ਇਹ ਇੱਕ ਇਹ ਆਪਾਂ ਨੇ ਸਰਪੰਚੀ ਲਈ ਅੱਜ ਉਮੀਦਵਾਰ ਹੈ ਜਿਹੜਾ, ਸਰਪੰਚੀ ਦੇ ਉਮੀਦਵਾਰ ਲਈ ਇਹ ਆਪਾਂ ਨੇ ਜਿਹੜਾ ਇਕੱਠ ਹੈ ਉਹ ਰੱਖਿਆ। ਪੰਚਾਂ ਦਾ ਵਾਰਡਾਂ ਵਾਰਡਾਂ ਦਾ ਜਿਵੇਂ ਹੁੰਦਾ, ਵਾਰਡ ਜਿਹਨੂੰ ਚੰਗਾ ਚਾਹੂਗਾ ਉਹ ਪੰਚ ਆਪਦੇ ਵਾਰਡ ਦਾ ਚੁਣ ਲਿਆ ਜਾਊਗਾ। ਸਰਪੰਚੀ ਵਾਸਤੇ ਮੇਰੀ ਨਿਗਾਹ 'ਚ ਤਾਂ ਇਹੀ ਆਇਆ ਸੀ ਵੀ ਮੁੰਡਾ ਨੌਜਵਾਨ ਹੈ, ਵਿਹਲਾ ਹੈ, ਤੇ ਜੇ ਇਹ ਆਪਾਂ ਨੂੰ ਸਾਰਿਆਂ ਨੂੰ ਇਹਦੇ ਉੱਤੇ ਸਹਿਮਤੀ ਪ੍ਰਗਟਾਉਣੀ ਹੈ, ਜੇ ਕਿਸੇ ਨੇ ਕੋਈ ਹੋਰ ਗੱਲ ਕਰਨੀ ਹੈ, ਕੋਈ ਹੋਰ ਵੀ ਪ੍ਰਪੋਜ਼ਲ ਹੈ ਜਿਹੜੀ ਕਿਸੇ ਕੋਲ, ਉਹ ਵੀ ਦੇ ਸਕਦਾ। ਮੇਰੀ ਬੇਨਤੀ ਹੈ।
ਬਾਕੀ ਤੁਹਾਨੂੰ ਪਤਾ ਹੀ ਹੈ, ਇਹਦਾ ਸੁਭਾਅ ਵੀ ਸਾਰਿਆਂ ਨਾਲ ਮਿਲਵਰਤਨ ਵਾਲਾ ਹੈ। ਕੋਈ ਇਹੋ ਜਿਹੀ ਕਿਸੇ ਨੂੰ ਵੀ ਕੋਈ ਹੁੰਦਾ ਹੈ ਕਿ ਚਲੋ ਗਿਲਾ ਸ਼ਿਕਵਾ ਕਿਸੇ ਨਾਲ ਹੋਵੇ, ਆਪਾਂ ਸਾਰਿਆਂ ਨਾਲ ਭਾਈਚਾਰਕ ਤੌਰ ਤੇ ਕੋਈ ਕੁਛ ਨਹੀਂ, ਸਾਰਿਆਂ ਨਾਲ।
ਬਾਕੀ ਕਿਸੇ ਨੇ ਹੋਰ ਕੋਈ ਗੱਲ ਰੱਖਣੀ ਹੈ। ਸਾਰੀਆਂ ਬਰਾਦਰੀਆਂ ਵੱਲੋਂ ਅਸੀਂ ਸਹਿਮਤੀ ਲੈਣੀ ਚਾਹੁੰਦੇ ਹਾਂ। ਸਾਰੀਆਂ ਬਰਾਦਰੀਆਂ ਉਰੇ ਖੜੀਆਂ ਨੇ। ਉਹਨੂੰ ਇਹ ਨਾ ਦੇਖ ਕੇ ਚੱਲਿਓ ਜੀ ਉਹ ਫਲਾਣੀ ਬਰਾਦਰੀ ਨਾਲ ਹੈ, ਉਹ ਫਲਾਣੀ ਨਾਲ ਹੈ। ਸਾਰਿਆਂ ਨਾਲ ਹੀ ਵਿਚਰਦੇ ਨੇ ਉਹ 5 ਸਾਲ ਪਹਿਲਾਂ ਜਿੰਨੇ ਜੋਗੇ ਤੇ ਉਹਨਾਂ ਨੇ ਕੀਤਾ ਵੱਧ ਤੋਂ ਵੱਧ।
ਉਹ ਕਹਿੰਦਾ ਜੀ ਉਹ ਆਊਗਾ।
ਦੇ ਆਗੇ, ਤੁਸੀਂ ਤਾਂ ਬਹੁਤ ਪੁਰਾਣੇ ਹੋ ਸਾਰੇ ਜਾਣੇ।
ਸਾਰੇ
ਆਪਣੇ ਤੇ ਇਹ ਹੈ ਵੀ ਸਾਰਿਆਂ ਨਾਲ ਪਿਆਰ ਨਾਲ, ਕੋਈ ਵੈਰ ਵਿਰੋਧ ਕਿਸੇ ਨਾਲ ਨਹੀਂ। ਦੇਖੋ, ਪਿੱਛੇ ਮੁੜ ਕੇ ਨਹੀਂ ਆਪਾਂ ਦੇਖਿਆ, ਆਪਾਂ ਅੱਗੇ ਮੁੜ ਕੇ ਅੱਗੇ ਦੇਖਣਾ।
ਜੇ ਆਪਾਂ ਚੁਣਾਂਗੇ, ਕੱਲ ਨੂੰ ਆਪਾਂ ਬਾਂਹ ਫੜ ਕੇ ਜੇ ਉਹ ਕਿਸੇ ਦਾ ਕਿਤੇ ਨਿੱਜੀ ਚੰਗਾ ਮਾੜਾ ਕਰਦਾ ਹੈ, ਉੱਥੇ ਤੁਸੀਂ ਸਾਨੂੰ ਬਾਂਹ ਫੜ ਕੇ, ਅਸੀਂ ਤੁਹਾਨੂੰ ਬਾਂਹ ਫੜ ਕੇ ਕਹਿ ਵੀ ਸਕਦੇ ਹਾਂ।
ਆਪਾਂ ਪਿਆਰ ਨਾਲ ਚੱਲਣਾ ਸਾਰਿਆਂ ਨਾਲ। ਗੱਲ ਸੁਣੋ ਜੀ, ਗੋਲਡੀ ਨਾਲ ਸਾਰਿਆਂ ਦਾ ਹੈਗਾ, ਹੁਣ ਵੀ ਤੁਰਦਾ ਹੈ, ਪਹਿਲਾਂ ਵੀ ਆਉਂਦਾ ਹੈ।
ਬਾਂਹ ਫੜ ਕੇ ਆਪਾਂ ਕਹਿ ਵੀ ਸਕਦੇ ਹਾਂ ਵੀ ਭਾਈ ਉਦੋਂ ਦੇਖੋ ਸਾਰਿਆਂ ਨੇ ਵਿਸ਼ਵਾਸ ਲਿਆ ਸੀ ਵੀ ਇੱਥੇ ਆਜੋ, ਆਜੋ, ਜਿਹਨੇ ਬੋਲਣਾ ਆਜੋ, ਰੱਖੋ।
ਸਾਰਿਆਂ ਨਾਲ ਦੇਖੋ ਪਿਆਰ ਦੀ ਗੱਲ ਹੈ। ਇੱਕ ਮਿੰਟ ਜੀ, ਕੋਈ ਨਾ, ਮੈਂ ਬੋਲਣਾ ਹੀ ਨਹੀਂ ਬਸ।
ਰੱਖਣਾ ਚਾਹੁੰਦਾ ਕੋਈ ਆਪਣੀ ਗੱਲਬਾਤ? ਇੱਕ ਮਿੰਟ ਚੁੱਪ ਜੀ। ਬਾਈ ਦੀ ਬੇਨਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਉਮੀਦਵਾਰ ਕੀਤਾ ਹੈ ਇਹਦੀ ਨੂੰਹ ਗੋਲਡੀ ਨਰਿੰਦਰ ਕੌਰ, ਤੇ ਲੜਕੀ ਠੀਕ ਹੈ, ਤੇ ਅਸੀਂ ਗੋਲਡੀ ਨੂੰ ਕਰਕੇ ਵੋਟਾਂ ਪਾ ਰਹੇ ਹਾਂ ਸਾਰੇ। ਤੇ ਬਾਕੀ ਤੁਸੀਂ ਸਾਰੇ ਜਾਣਦੇ ਹੋ ਵੀ ਕੀ ਹੁੰਦਾ ਹੈ, ਕੀ ਹੋਇਆ ਨਹੀਂ ਪੰਚਾਇਤ। ਇਸ ਕਰਕੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਓ, ਤੇ ਆਪ ਵੀ ਹੱਥ ਬੰਨ੍ਹ ਕੇ ਕਹਿ ਦਿਓ ਵੀ ਵੋਟਾਂ ਪਾਓ ਸਾਨੂੰ। ਇਹਨਾਂ ਦੇ ਸ਼ੌਕ ਪੂਰੇ ਕਰ ਦਿਓ, 10 ਸਾਲ ਹੋ ਗਏ ਇਹਨੂੰ ਕਹਿੰਦੇ ਨੂੰ ਸਰਪੰਚੀ ਬਾਰੇ।
ਹਾਂਜੀ ਹਾਂ।
ਤੇ ਕਰ ਦਿਓ ਐਤਕੀਂ ਮਾਫ, ਠੀਕ ਹੈ ਜੀ। ਤੇ ਇੰਨੀ ਹੀ ਕੋਈ ਗਲਤੀ ਹੋਈ ਮੇਰੇ ਤੋਂ ਮਾਫ਼।
ਹੋਰ ਜੀ ਕਿਸੇ ਨੇ ਕੋਈ ਖਿਆਲ ਰੱਖਣਾ? ਸੋ ਨਿਹਾਲ। ਹੁਣ ਇੱਕ ਬੇਨਤੀ ਹੈ, ਪਹਿਲਾਂ ਤਾਂ ਇਹ ਬੜੀ ਖੁਸ਼ੀ ਹੈ ਵੀ ਸਾਰਿਆਂ ਨੇ ਤੁਸੀਂ ਆਪਦੇ ਦਿਲੋਂ ਪਿਆਰ ਨਾਲ ਗੋਲਡੀ ਕਾਕਾ ਜੀ ਨੂੰ ਆਪਣਾ ਅਹੁਦੇਦਾਰ ਸਰਪੰਚੀ ਦਾ ਪ੍ਰਵਾਨ ਕਰ ਲਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੂਜੀ ਬੇਨਤੀ ਇਹ ਹੈ ਵੀ ਹੁਣ ਸਰਪੰਚ ਬਣ ਕੇ ਨਾ ਕੁਝ ਜ਼ਿੰਮੇਵਾਰੀਆਂ ਹੁੰਦੀਆਂ, ਉਹ ਮੈਂ, ਭਾਈ ਸਾਹਿਬ ਵੀ ਖੜੇ ਨੇ, ਕਾਕਾ ਵੀ ਖੜਾ ਹੈ, ਹੱਥ ਬੰਨ੍ਹ ਕੇ ਨਗਰ ਵੱਲੋਂ ਇਹੀ ਬੇਨਤੀ ਕਰਦਾ ਵੀ ਇੱਕ ਤਾਂ ਆਪਾਂ ਪਰਮਾਤਮਾ ਕਰੇ ਵੋਟਾਂ ਆਉਣ, ਵੋਟਾਂ 'ਚ ਪਰਮਾਤਮਾ ਤੁਹਾਡੀ ਸੰਗਤ ਨੂੰ ਬਹੁਮਤ ਦਿਵਾਵੇ। ਸਰਬਸੰਮਤੀ ਹੁੰਦੀ ਹੈ ਤਾਂ ਵੀ ਸਾਰਾ ਨਗਰ ਆਪਣਾ ਹੈ, ਵੋਟਾਂ 'ਚ ਵੀ ਜਿੱਤ ਗਏ ਤਾਂ ਵੀ ਨਗਰ ਆਪਣਾ ਹੀ ਹੁੰਦਾ। ਥੋੜ੍ਹੇ ਚਿਰ ਲਈ, ਇੱਕ ਦਿਨ ਲਈ ਵੋਟਾਂ ਹੁੰਦੀਆਂ ਨੇ। ਆਪਾਂ ਕਿ ਬਾਹਰੋਂ ਸੰਗਤ ਲੈ ਕੇ ਆਂਦੀ ਹੈ, ਤੁਸੀਂ ਆਪਣੇ ਜ਼ੋਰ ਨਾਲ ਲੈ ਕੇ ਆਉਣੇ ਹੋ। ਪਿੰਡ ਦਾ ਮੈਂ ਤੁਹਾਨੂੰ ਦੱਸਿਆ ਵੀ ਕਰੋੜ ਸਵਾ ਕਰੋੜ ਰੁਪਈਆ ਆਪਣੇ ਪਿੰਡ ਦਾ ਹੈਗਾ ਠੇਕਾ ਜ਼ਮੀਨ ਦਾ। ਉਹ ਵਿਸ਼ਵਾਸ ਦਿਵਾਓ ਵੀ ਕਦੇ ਉਹਦੇ ਕਨੀਓ ਕਿਸੇ ਬਿਲਕੁਲ ਉਧਰ ਝਾਕਾਂਗੇ ਨਹੀਂ। ਕਿਉਂ ਅਸੀਂ ਵੀ ਕਿੰਨਾ ਚਿਰ ਹੋ ਗਿਆ ਫਿਰਦਿਆਂ ਨੂੰ, ਸਾਨੂੰ ਵੀ ਵੱਡਿਆਂ ਤੋਂ ਇਹ ਸਿੱਖਿਆ ਮਿਲੀ ਹੈ ਵੀ ਮੈਂ ਦੇਖਿਆ ਵੀ ਸਾਡੇ, ਚਲੋ ਸਾਡੇ ਤਾਂ ਕਲੋਜ਼ ਨੇ, ਉਹ ਫਿਰ ਐਂ ਕਹਿੰਦੇ ਵੀ ਆਪਦਿਆਂ ਦੀ ਗੱਲ ਕਰਕੇ, ਪਰ ਉਹ ਸਾਰਿਆਂ ਲਈ ਨਾ ਜਦੋਂ ਗ੍ਰਾਂਟ ਦਿੰਦੇ ਸੀਗੇ, ਉਹ ਉੱਥੇ ਇੱਕ ਲੈਟਰ ਲਿਖਦੇ, ਲੈਟਰ ਜਾਰੀ। ਅੱਜ ਤਾਂ ਨਹੀਂ ਮੈਨੂੰ ਪਤਾ, ਖਜ਼ਾਨਾ ਮੰਤਰੀ ਦਾ ਫਰਜ਼ ਹੁੰਦਾ, ਮੈਂ ਦੋ ਤਿੰਨ ਖਜ਼ਾਨਾ ਮੰਤਰੀ ਦੇਖੇ ਨੇ, ਉਹ ਇੱਕ ਲੈਟਰ ਲਿਖਦੇ ਤੇ ਉਹ ਲਿਖਦੇ ਤੇ ਵੀ ਇਹ ਜਿਹੜਾ ਫੰਡ ਦਿੱਤਾ ਜਾ ਰਿਹਾ, ਚਾਹੇ ਕਿਤੇ ਕਾਲਜ ਲਈ ਹੈ, ਚਾਹੇ ਹਸਪੀਟਲ ਲਈ ਹੈ, ਚਾਹੇ ਪਿੰਡ ਲਈ ਹੈ, ਵੀ ਇਹ ਤੁਹਾਡਾ ਪੈਸਾ ਹੈ। ਸਾਡਾ ਪੈਸਾ ਕਿਵੇਂ ਆ? ਹੁਣੀ ਆਪਾਂ ਮੋਬਾਈਲ ਕਰਾਂਗੇ, ਟੈਕਸ ਦੇ ਰਹੇ ਹਾਂ। ਹੁਣੀ ਆਪਾਂ ਹੋਰ ਕੋਈ ਵਿਸ਼ਵਾਸ ਲੈਣਾ ਚਾਹੁੰਦਾ ਹੈ, ਹੋਰ ਕੋਈ ਗੱਲ ਕਰਨੀ ਚਾਹੁੰਦਾ ਹੈ?
ਸਾਰਾ ਪਿੰਡ ਹੀ ਆਪਣਾ ਜੀ।
ਗੋਲਡੀ ਬਾਈ।
ਭਾਈ ਸਾਹਿਬ ਖੜੇ ਨੇ, ਗੋਲਡੀ ਵੀਰ ਖੜਾ ਹੈ, ਨਹੀਂ ਫਿਰ ਇਹ ਆਪਦਾ ਵਿਸ਼ਵਾਸ ਇਹ ਦਿਵਾਉਣਗੇ।
ਸਾਰਾ ਪਿੰਡ।
ਕੋਈ ਹੋਰ ਵਿਸ਼ਵਾਸ ਲੈਣਾ ਚਾਹੁੰਦਾ ਇਹਨਾਂ ਤੋਂ ਕਿਸੇ ਕਿਸਮ ਦਾ, ਕਿਸੇ ਨੂੰ ਕੋਈ ਵੀ ਕਿਸੇ ਦੇ ਮਨ 'ਚ ਗੱਲ ਹੈ, ਇੰਡੀਵਿਜੂਅਲ ਹੋ ਸਕਦੀ ਹੈ, ਇੰਡੀਵਿਜੂਅਲ ਬਹਿ ਕੇ ਆਪਾਂ ਕਈ ਵਾਰੀ ਹੋ ਜਾਂਦੀ ਹੈ, ਸਮਾਂ ਚੱਲਦਾ ਰਹਿੰਦਾ, ਉਹ ਘਰੇ ਬਹਿ ਕੇ ਵੀ ਹੱਲ ਕਰ ਸਕਦੇ ਆ, ਘਰੇ ਬੁਲਾ ਕੇ ਵੀ ਹੱਲ ਕਰ ਸਕਦੇ ਆ, ਕਿਸੇ ਦੀ ਨਿੱਜੀ ਹੁੰਦੀ ਹੈ, ਪਰ ਸਾਂਝੀ ਗੱਲ, ਸਾਂਝੇ ਤੌਰ ਤੇ ਜੇ ਕੋਈ ਵਚਨ ਲੈਣਾ ਚਾਹੁੰਦਾ ਹੈ, ਤਾਂ ਉਹ ਸਾਰੀ
ਹਾਂ, ਲਵਾਂਗੇ ਆ, ਤਾਈ ਝਾਕ ਰਹੀ ਆ ਸਾਡੀ ਕੁੱਕੂ।
ਹਾਂਜੀ, ਹਾਂਜੀ, ਠੀਕ ਹੈ ਜੀ, ਠੀਕ ਹੈ, ਉਹ ਠੀਕ ਹੈ, ਠੀਕ ਹੈ ਜੀ, ਓਕੇ, ਓਕੇ ਚਾਚਾ, ਠੀਕ ਹੈ, ਤੁਹਾਡੀ ਵੱਡੀ ਗੱਲ ਹੈ, ਬਹੁਤ ਵਧੀਆ, ਪ੍ਰਵਾਨ ਕਰਾਂਗੇ। ਚਲੋ ਵੀ ਭਾਈ ਗੋਲਡੀ ਜੀ ਹੁਣ ਤੁਹਾਨੂੰ ਵਿਸ਼ਵਾਸ ਦਿਵਾਉਣਗੇ, ਜਿਨ੍ਹਾਂ ਨੂੰ ਤੁਸੀਂ ਤਰ੍ਹਾਂ ਸਰਬਸੰਮਤੀ ਨਾਲ ਹੀ ਆ, ਜਿੰਨੀ ਸੰਗਤ ਖੜੀ ਹੈ, ਸਰਪੰਚੀ ਦਾ ਕੈਂਡੀਡੇਟ ਇਹਨਾਂ ਦੀ ਵਾਈਫ ਹੈ, ਲੇਡੀ ਲਈ ਰਿਜ਼ਰਵ ਹੈ, ਮਤਲਬ ਸੀਟ ਆਪਣੀ ਓਪਨ ਲੇਡੀ ਲਈ, ਇਹਨਾਂ ਦੇ ਘਰੋਂ ਚੋਣ ਲੜਨਗੇ ਬੀਬਾ।
ਸਾਰਾ ਪਿੰਡ ਹੀ ਬਾਈ ਜੀ, ਆਪਣਾ ਸਾਰਾ ਪਿੰਡ। ਇਹਦਾ ਕੋਈ ਪੱਖ ਨਹੀਂ ਹੋਊਗਾ ਵੀ ਉਹ ਪਾਰਟੀ ਦਾ ਜਾਂ ਉਹ ਪਾਰਟੀ ਦਾ, ਠੀਕ ਹੈ ਨਾ? ਸਾਰੇ ਸਭ ਦੇ ਕੰਮ ਸਾਂਝੇ ਹੋਣਗੇ।
ਕੋਈ ਵੈਰ ਵਿਰੋਧ ਨਹੀਂ ਜੀ, ਸਾਰਿਆਂ ਨਾਲ।
ਕੋਈ ਵੈਰ ਵਿਰੋਧ ਨਹੀਂ ਹੋਊਗਾ ਕਿਸੇ ਨਾਲ ਵੀ।
ਹਾਂਜੀ ਹਾਂ, ਕੋਈ ਪੱਖਪਾਤ ਨਹੀਂ ਹੋਊਗਾ, ਸਾਰੇ ਭਾਈਚਾਰੇ ਆਪਣੇ ਨੇ, ਸਾਰਿਆਂ ਨਾਲ ਰਲ ਮਿਲ ਕੇ ਕਰਾਂਗੇ ਕੰਮ। ਇੱਕ ਵਾਰੀ ਮੌਕਾ ਦਿਓ ਬਾਈ ਗੋਲਡੀ ਨੂੰ।
ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰਾ ਸਾਥ ਦਿਓ। ਹੱਥ ਬੰਨ੍ਹ ਕੇ ਸਭ ਨੂੰ ਬੇਨਤੀ ਹੈ ਜੀ, ਕੋਈ ਕਿਸੇ ਦਾ ਪੱਖ ਨਹੀਂ ਹੋਊਗਾ, ਕੋਈ ਸਭ ਸਾਂਝੇ ਕੰਮ ਹੋਣਗੇ ਸਾਰੇ।
ਕੋਈ ਹੈ ਜੀ, ਕਿਸੇ ਨੇ ਕੁਝ ਕਹਿਣਾ ਹੋਵੇ ਤਾਂ ਕਹੋ, ਕੋਈ ਵੀ ਕਿਸੇ ਦੇ ਮਨ 'ਚ ਗੱਲ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਗੱਲ ਹੋਵੇ।
ਝਿਜਕੋ ਨਾ, ਜੇ ਹੈ ਕਿਸੇ ਤੇ ਦੱਸੋ ਜੀ, ਜ਼ਰੂਰ ਗੱਲ ਕਰੋ। ਦੇਖੋ ਫਿਰ ਹੁਣ ਗੱਲ ਹੋ ਜੂ, ਆਪਾਂ ਸਾਰਾ
ਹੁਣ ਸੰਗਤ ਦੀ ਗੱਲ ਹੈ, ਫਿਰ ਸੰਗਤ ਤੋਂ ਭੱਜਣਾ ਨਹੀਂ ਚਾਹੀਦਾ।
ਹਾਂ, ਆਪਾਂ ਹੁਣ ਸਾਰੇ ਇਕੱਠੇ ਆ, ਦੇਖੋ ਆਪਾਂ ਗੱਲ ਕਰ ਸਕਦੇ ਹਾਂ। ਸਾਡੇ ਤੋਂ ਕੋਈ
ਮਨ 'ਚ ਗੱਲ ਹੋਰ ਕੋਈ ਕਰ ਲਓ ਨਾ ਜੀ।
ਘਰੇ ਬਹਿ ਕੇ ਕਰ ਸਕਦਾ ਹੈ, ਜਦੋਂ ਮਰਜ਼ੀ ਸਾਡੇ ਨਾਲ ਕਰ ਸਕਦਾ ਹੈ।
ਭਾਈਚਾਰਕ ਤੌਰ ਤੇ ਦੇਖੋ ਇੱਥੇ ਗੱਲ ਕਰ ਲਓ ਸਾਰੇ, ਠੀਕ ਹੈ ਜੀ। ਕੋਈ ਕਿਸੇ ਨੂੰ ਕੋਈ ਗਿਲਾ ਸ਼ਿਕਵਾ ਕੋਈ ਦੂਰ ਕਰ ਲਓ, ਕੋਈ ਗੱਲ ਹੈ, ਆਪਾਂ ਰਲ ਮਿਲ ਕੇ ਚੱਲਣਾ ਜੀ ਸਾਰੇ।
ਸਾਰੇ ਦਿਓਗੇ ਵੀ ਸਾਥ ਮੰਗਿਆ ਗੋਲਡੀ ਨੇ ਆਪਣੇ ਤੋਂ? ਸਾਰੇ ਫਿਰ ਹੱਥ ਖੜੇ ਕਰਕੇ ਦੁਬਾਰੇ ਫਤਿਹ ਫੇਰ ਜੈਕਾਰਾ ਛੱਡ ਕੇ ਬੁਲਾਉਣੇ ਆ। ਹੱਥ ਖੜੇ ਕਰਕੇ ਸਾਥ ਦਿਓ ਸਾਰੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ, ਬਾਈ ਜੀ ਨੇ ਧੰਨਵਾਦ ਕਰਨਾ ਸਾਰਿਆਂ ਦਾ।
ਸਾਰੇ ਨਗਰ ਦੇ ਜਿੰਨੇ ਵੀ ਜੁੜੇ ਹੋਏ ਪੰਚਾਇਤਾਂ, ਤਾਇਆ ਬਾਬਾ ਜੀ ਇੱਥੇ ਸੰਗਤ ਲੈ ਕੇ ਬੈਠੇ ਨੇ, ਉਹਨਾਂ ਦੇ ਸਾਹਮਣੇ ਮੈਂ ਵਿਸ਼ਵਾਸ ਦਿਵਾਉਣਾ, ਤੁਸੀਂ ਸਾਡਾ ਬਹੁਤ ਵਧੀਆ ਸਤਿਕਾਰ ਕੀਤਾ ਤੇ
ਗੋਲਡੀ ਤੇਰੀ ਸੋਚ ਤੇ, ਗੋਲਡੀ ਤੇਰੀ ਸੋਚ ਤੇ।